ਮਾੜਾ ਜਿਹਾ ਨਾਂ ਦੱਸ ਦਿਓ।
ਮੇਰਾ ਨਾਮ ਸੁਖਮੰਦਰ ਸਿੰਘ, ਢੋਂਡਵਾਲ ਤੋਂ ਟਰੈਕਟਰ ਆ ਰਿਹਾ ਸੀਗਾ ਇਹ।
ਅੱਛਾ ਜੀ।
ਯਾਤਰਾ ਜਾ ਰਹੀ ਫਤਿਹਗੜ੍ਹ ਸਾਹਿਬ।
ਅੱਛਾ ਜੀ।
ਤੇ ਉਹ ਟਰੈਕਟਰ ਵਾਲੇ ਦੇ ਪਿੱਛੋਂ ਸਾਡੇ ਨਾਲ ਗੜੀ ਫਾਜ਼ਿਲ ਪਿੰਡ ਤੋਂ।
ਅੱਛਾ।
ਤੇ ਉਹ ਇਹ ਟਰੈਕਟਰ ਜਾਂਦਾ ਪਿਆ ਰੋਡ ਤੇ, ਉਹ ਕ੍ਰੋਸ ਕਰਨ ਲੱਗੇ ਨੇ, ਮੂਹਰੇ ਕੱਟ ਉਹ ਤੋਂ ਸੰਭਲਿਆ ਨਹੀਂ, ਕੱਟ ਵੱਜ ਗਿਆ ਮੂਹਰੇ।
ਅੱਛਾ ਜੀ।
ਤੇ ਉਹਦੀ ਜਿਹੜੀ ਟਰੈਲੀ ਸੀ, ਉਹ ਟਰੈਲੀ ਸਿੱਧੀ ਟਰੈਕਟਰ 'ਚ ਵੱਜੀ ਆ ਕੇ। ਉਹਦੇ ਕਾਰਨ ਬਚਾਅ ਹੋ ਗਿਆ, ਫਿਰ ਵੀ ਆਪ ਬੁਰਾ ਨਾ ਕਰਕੇ ਬਚਾਅ ਹੋ ਗਿਆ। ਸੱਟਾਂ ਕਾਫੀ ਲੱਗੀਆਂ ਵਿੱਚ ਮੁੰਡੇ ਦੇ, ਪਰ ਬਚਾਅ ਫਿਰ ਵੀ ਜ਼ਿਆਦਾ ਡੂੰਘੀਆਂ ਸੱਟਾਂ ਲੱਗੀਆਂ। ਤੇ ਗਲਤੀ ਸਾਰੀ ਉਹ ਟਰੈਕਟਰ ਵਾਲੇ ਦੇ, ਮੂਹਰੇ ਕੱਟ ਵੱਜ ਗਿਆ।
ਜਿਹੜਾ ਮੋਹਰੇ ਟਰੈਕਟਰ ਉਹਦੀ?
ਹਾਂਜੀ, ਉਹ ਤੋਂ ਕੱਟ ਵੱਜ ਗਿਆ। ਪਹਿਲਾਂ ਮੂਹਰੇ ਨਹੀਂ ਸੀ, ਉਹ ਪਿੱਛੇ ਸੀ। ਉਹ ਅੱਗੇ ਕ੍ਰੋਸ ਕਰਨ ਲੱਗਾ, ਉਹ ਕਰਨ ਲੱਗਾ ਤੇ ਮੂਹਰੇ ਗੱਡੀ ਆ ਗਈ, ਉਹ ਤੋਂ ਇੱਕ ਸੰਭਲਿਆ ਨਹੀਂ।
ਅੱਛਾ, ਉਹ ਪਿੱਛੇ ਸੀ। ਅੱਛਾ, ਉਹ ਤੋਂ ਸੰਭਲਿਆ ਨਹੀਂ।
ਹਾਂਜੀ।
ਮੁੰਡਾ ਵੀ ਹਜੇ 15-16 ਸਾਲ ਦਾ ਹੀ ਹੈ ਮੁੰਡਾ।
ਤੇ ਮੁੰਡਾ ਵੀ ਹਲਕੀ ਉਮਰ ਦਾ ਸੀਗਾ।
15-16 ਸਾਲ ਦਾ ਮੁੰਡਾ।
ਤੇ ਉਹ ਤੋਂ ਟਰੈਕਟਰ ਨਹੀਂ ਸੰਭਲਿਆ ਗਿਆ।
ਨਾਬਾਲਗ ਸੀ ਮੁੰਡਾ?
ਨਹੀਂ, ਨਾਬਾਲਗ ਤਾਂ ਨਹੀਂ, ਸਹੀ ਹੋਣਾ 18-20 ਸਾਲ ਦੀ ਉਮਰ ਦਾ ਹੋਏਗੀ, ਪਰ ਫਿਰ ਵੀ ਚਲੋ ਕਹਿੰਦਾ ਮਤਲਬ ਵੀ ਨਹੀਂ ਸੰਭਲਿਆ, ਘਬਰਾ ਗਿਆ ਜਿੱਦਾਂ ਲਾ ਲਓ ਇੱਕ। ਬਾਕੀ ਫਿਰ ਵੀ ਚਲੋ ਹੋ ਗਿਆ।
ਬਚਾਅ ਹੋ ਗਿਆ।
ਇੰਨਾ ਵੀ ਸਾਡਾ ਕਿਹੜਾ ਕੋਈ
ਤੁਹਾਡੇ ਕਿਸੇ ਸੰਗਤ ਦੇ ਸੱਟ ਕੋਈ ਲੱਗੀ?
ਉਹ ਨੋਰਮਲ ਸੱਟਾਂ ਕੋਈ ਮਾੜੇ ਮੋਟੇ ਤਿੰਨ ਚਾਰ ਜਣੇ ਲੱਗ ਗਏ।
ਅੱਛਾ, ਉਹ ਕਿੱਥੇ ਉਹਨਾਂ ਨੂੰ ਭੇਜ ਦਿੱਤਾ?
ਇਹ ਨਾਲ ਦੀ ਹਸਪੀਟਲ ਇੱਥੇ ਮਾੜਾ ਮੋਟਾ ਨੁਕਸਾਨ।
ਅੱਛਾ, ਪਹਿਲਾਂ ਨਾਂ ਦੱਸੋ ਤੁਹਾਡਾ ਕੀ ਹੈ?
ਮੇਰਾ ਨਾਮ ਪਰਮਜੀਤ ਕੌਰ ਖਾਲਸਾ।
ਹਾਂਜੀ।
ਹਾਂਜੀ, ਅਸੀਂ ਉਹ ਰਾਹੋਂ ਤੋਂ ਆਉਂਦੇ ਪਏ ਸੀਗੇ, ਫਿਰ ਜਦੋਂ ਦੇਖਿਆ ਐਕਸੀਡੈਂਟ ਹੋਇਆ ਹੈ ਤਾਂ ਦੋਨੋਂ ਹੀ ਟਰਾਲੀਆਂ ਉਲਟੀਆਂ ਹੋਈਆਂ ਸੀਗੀਆਂ। ਫਿਰ ਦੇਖ ਕੇ ਪਹਿਲਾਂ ਪੁਲਿਸ ਨੂੰ ਕਾਲ ਕੀਤੀ, ਫਿਰ ਆਫਟਰ that ਅਸੀਂ ਐਂਬੂਲੈਂਸ ਨੂੰ ਕਾਲ ਕੀਤੀ, ਲੁਧਿਆਣੇ ਨੂੰ ਕੀਤੀ ਸੀਗੀ, ਜ਼ਿਲ੍ਹਾ ਲੁਧਿਆਣਾ ਪੈਂਦਾ ਨਾ ਇੱਥੇ ਦਾ।
ਅੱਛਾ ਜੀ।
ਫਿਰ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਬੁਲਾ ਕੇ ਹੁਣ ਐਂਬੂਲੈਂਸ ਵੀ ਆ ਗਈ ਹੈ, ਪੁਲਿਸ ਵੀ ਆ ਗਈ ਆ। ਤਾਂ ਫਿਰ ਹੁਣ ਅਸੀਂ ਚੱਲੇ ਆ, ਜਿੰਨਾ ਕੁ ਸਾਤੋਂ ਹੋਇਆ ਅਸੀਂ ਹੈਲਪ ਕੀਤੀ।
ਅੱਛਾ ਜੀ।
ਹੁਣ ਉਸ ਤੋਂ ਬਾਅਦ ਹੁਣ ਚੱਲੇ ਆ, ਕਿਉਂਕਿ ਉਹ ਗੁਰੂ ਸਾਹਿਬ ਨੂੰ ਜਾ ਰਹੇ ਸੀਗੇ, ਪਰ ਇੱਦਾਂ ਨਹੀਂ ਪਤਾ ਹੁਣ ਐਕਸੀਡੈਂਟ ਹੋਇਆ ਕਿੱਦਾਂ, ਕਿੱਦਾਂ ਨਹੀਂ ਹੋਇਆ, ਕਿਉਂਕਿ ਹੈ ਨਹੀਂ ਸੀ ਕੋਈ ਵੀ ਇਹ ਹਾਲਾਤ 'ਚ ਦੱਸਣ ਨੂੰ, ਸਾਰੇ ਰੋ ਰੂ ਰਹੇ ਸੀਗੇ।
ਅੱਛਾ।
ਉਹਨਾਂ ਦੂਜਾ ਸੀਗਾ, ਹਾਂਜੀ।
ਲੇਡੀ ਵੀ ਸੀ ਵਿੱਚ ਸੰਗਤ?
ਹਾਂਜੀ, ਕਾਫੀ ਜ਼ਿਆਦਾ ਸੰਗਤ ਲੇਡੀਜ਼ ਸੀਗੀਆਂ ਜ਼ਿਆਦਾ ਕਾਫੀ। ਉਹਨਾਂ ਨੂੰ ਕਿਸੇ ਨੂੰ ਸਾਹ ਦੀ ਪ੍ਰੋਬਲਮ ਹੋ ਰਹੀ ਸੀ, ਜਿੰਨੀ ਹੋਇਆ ਸੀ ਹੈਲਪ ਕੀਤੀ ਉਹਨਾਂ ਦੀ।
ਇਹ ਕੁਝ ਦੱਸਿਆ ਉਹਨਾਂ ਨੇ ਵੀ ਕਿੱਦਾਂ?
ਨਹੀਂ, ਉਹਨਾਂ ਨੇ ਦੱਸਿਆ ਨਹੀਂ, ਅਸੀਂ ਪੁੱਛਿਆ ਸੀ, ਕਹਿੰਦੇ ਸਾਨੂੰ ਪਤਾ ਨਹੀਂ ਲੱਗਾ, ਅਸੀਂ ਪਿੱਛੇ ਹੀ ਬੈਠੇ ਸੀਗੇ ਕਿ ਮੋਹਰ ਵਾਲੇ ਮੁੰਡਿਆਂ ਨੂੰ ਹੀ ਪਤਾ ਆ, ਉਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਸੀਗੀਆਂ ਤੇ ਫਿਰ ਉਹ ਉਹਨਾਂ ਨੂੰ ਨਾਲ ਗੱਡੀ 'ਚ ਬਿਠਾ ਕੇ ਉਹਨਾਂ ਨੂੰ ਭੇਜ ਦਿੱਤਾ ਸੀਗਾ।
ਕੋਈ ਨੁਕਸਾਨਿਆ ਤਾਂ ਨਹੀਂ ਗਿਆ? ਠੀਕ ਹੈ। ਇਹ ਹੋਇਆ ਓਵਰਟੇਕ ਕਰਨ ਵੇਲੇ ਹੀ ਹੋਇਆ?
ਓਵਰਟੇਕ ਕਰਿਆ ਤੇ ਇਹ ਮੁੰਡੇ ਡਰ ਗਏ।
ਕਰਦਾ ਰਿਹਾ ਕਾਫੀ ਅੱਧਾ ਕਿਲੋਮੀਟਰ
ਇਹ ਟਰਾਲੀਆਂ ਦਾ ਕੋਈ ਰੇਸ ਲਗਾ ਰਹੇ ਸੀ ਜਾਂ ਕੀ ਮਾਮਲਾ ਸੀ?
ਓਵਰਟੇਕ ਕਰਿਆ, ਮੁੰਡਾ ਡਰ ਗਿਆ,
ਓਵਰਟੇਕ ਕਰਨ ਲੱਗੇ ਤਾਂ ਸਾਹਮਣੇ
ਇਹ ਨਵਾਂ ਡਰਾਈਵਰ ਸੀ ਮੁੰਡਾ?
ਨਹੀਂ, ਵੈਸੇ ਹੀ ਉਹਨੇ ਬਚਾਅ ਕਰਿਆ ਨਾ, ਬਚਾਅ ਕਰ ਲਿਆ।
ਉਹ ਟਰੈਕਟਰ ਕਰਕੇ
ਕਿੰਨੀ ਕੁ ਉਮਰ ਦਾ ਸੀਗਾ ਇਹ ਮੁੰਡਾ?
ਹੁਣ 18 19 ਸਾਲ ਦਾ ਹੋਣਾ।
ਕਿਹੜਾ ਮੁੰਡਾ?
ਜਿਹੜਾ ਚਲਾਉਂਦਾ ਸੀ।
ਆਪਣਾ ਮੁੰਡਾ ਦਾ ਹੋਣਾ 22 23 ਸਾਲ ਦਾ, ਆਪਣਾ ਮੁੰਡਾ ਨਹੀਂ ਇਹਦਾ, ਆਪਣਾ ਮੁੰਡਾ ਦਾ 22।
ਨਹੀਂ, ਉਹ ਦਾ 18 19 ਸਾਲ ਦਾ ਲਾਇਸੈਂਸ ਬਣਿਆ।
ਕਰਕੇ ਬਹੁਤ ਬਚਾਅ ਹੋ ਗਿਆ।
ਨਹੀਂ, ਟਰਾਲੀਆਂ ਪਲਟ ਜਾਣੀਆਂ, ਘੁੰਮ
ਇਹ ਤਾਂ ਤੁਹਾਡੇ ਪਾਪੂਲਰ ਨੇ ਰੋਕ ਲਈ ਟਰਾਲੀ।
ਉਹਨਾਂ ਦਾ ਕਰਕੇ ਬਚਾਅ ਹੋ ਗਿਆ। ਜੇ ਪੂਰੇ ਦਾ ਬਚਾਅ ਨਾ ਹੁੰਦਾ ਜੀ, ਖੁੱਟਿਆਂ ਕੋ ਸਾਰੇ ਬੰਦੇ ਹੋੜੋ ਬਦਲਦੇ। ਇੱਕ ਟਾਇਰ, ਸ਼ੁਕਰ ਕਰੋ ਗੱਡੀ ਆਹ ਟਾਇਰ ਦੇ ਥੱਲੇ, ਟਾਇਰ ਤੇ ਲੱਤ ਆ ਗਈ।
ਇੱਕ ਬੰਦਾ ਲੱਤ ਥੱਲੇ ਤੋਂ ਕੱਢੀ ਆ ਟਾਇਰ ਦੇ।
ਟਾਇਰ ਦੇ ਥੱਲੇ ਲੱਤ ਕੱਢੀ ਇਹਦੇ।
ਇੱਕ ਬੰਦੇ ਟਾਇਰ ਦੇ ਥੱਲੇ
ਉਹ ਟਾਇਰ ਦਾ ਮਿੱਟੀ ਪੱਟੀ, ਮਿੱਟੀ ਪੱਟ ਕੇ ਆ, ਮਿੱਟੀ ਪੱਟ ਕੇ ਅਸੀਂ ਟਾਇਰ ਦੇ ਥੱਲੋਂ ਉਹਦੇ ਲੱਤ ਕੱਢੀ ਉਹਦੀ, ਇਹ ਲੱਤ ਨਿਕਲਦੀ ਨਹੀਂ ਸੀ।
ਟਾਇਰ ਦੇ ਥੱਲੇ ਲੱਤ ਕੱਢੀ
10 ਬੰਦਿਆਂ ਨੇ ਟਾਇਰ ਚੱਕਿਆ ਉਹ।
ਫ੍ਰੈਕਚਰ ਤਾਂ ਨਹੀਂ ਹੋਈ?
ਕੋਈ ਜਾਨੀ ਬਚਾਅ ਹੋ ਗਿਆ, ਕੋਈ
ਬਚਾਅ ਹੋ ਗਿਆ ਉਹਦਾ, ਬਚਾਅ ਹੋ ਗਿਆ। ਉਹਦਾ ਲੱਤ ਬਚਾਅ ਹੋ ਗਈ। ਸਾਡੇ ਇੱਕ ਜਿਹੜਾ ਮੁੰਡੇ ਤੇ ਸੀਗੇ, ਉਹਦੇ ਕਿੱਲ ਬਚਾ ਹੱਥ ਜਾ ਨਿਕਲਿਆ, 2 ਇੰਚੀ ਤੇ ਕਿੱਲ ਜਾ ਵੜਿਆ।
ਇਹ ਕਿੰਨੀ ਕੁ ਸੰਗਤ ਬੈਠੀ ਸੀ?
ਹਸਪਤਾਲ ਲੈ ਕੇ ਚੱਕ ਕੇ।
ਕਿੰਨੀ ਕੁ ਸੰਗਤ ਬੈਠੀ ਸੀ?
ਸੰਗਤ ਉਹਦੇ ਵਿੱਚ 40 50 ਬੰਦੇ।
ਅੱਛਾ, ਇਹਦੇ ਵਿੱਚ?
ਇਹਦੇ ਵਿੱਚ ਵੀ ਹੈਗੇ ਇੰਨੇ 40 50 ਕੇ, 40 50 ਕੇ ਇਹਦੇ ਵਿੱਚ ਸੀਗੇ, 40 50 ਉਹਦੇ ਵਿੱਚ ਸੀਗੇ।
30 35
ਅੱਛਾ, ਅਜੇ ਜਾਣਾ ਸੀ ਫਤਿਹਗੜ੍ਹ ਸਾਹਿਬ?
ਫਤਿਹਗੜ੍ਹ ਸਾਹਿਬ ਜਾ ਰਹੇ ਆ ਹਲੇ, ਹਲੇ ਆ ਰਹੇ। ਟਰਾਲੀ ਉਹ ਵੀ ਖੱਟੀ ਇਕੱਠੀ ਤੁਰੀ, ਇਹ ਵੀ ਇਕੱਠੇ ਤੁਰੀ।
ਹੁਣ ਫਿਰ ਹੁਣ ਜਾਣ ਦਾ ਪਲਾਨ ਹੈ?
ਦੇਖਦੇ ਆ ਜੀ, ਹੁਣ ਆਹ ਜਾਣ ਦਾ ਪਲਾਨ ਤਾਂ ਰਿਹਾ ਹੀ ਨਹੀਂ ਹੈਗਾ ਮਾਲ ਤੱਕ ਮਾਲ ਕੇ।
ਸੱਟਾਂ ਕਿੰਨੀਆਂ ਕੁ ਲੱਗੀਆਂ ਜੀ?
ਆਰਾਮ ਨਾਲ ਜਾਓ, ਜਿਹੜਾ ਬੰਦਾ ਗੱਡੀ ਚਲਾਉਂਦਾ ਸਿੰਸੀਅਰ ਬੰਦੇ ਨੂੰ ਡਰਾਈਵਰ ਬਣਾਓ ਜੀ।
ਮੈਂ ਕਿਹਾ ਜੀ, ਡਰਾਈਵਰ ਤਾਂ ਮੁੰਡੇ ਕੋਲ ਜਾ, ਡਰਾਈਵਰ ਸੜਕ ਦੇ ਮੁੰਡਾ ਉਹ ਡਰਾਈਵਰ ਸੀਗਾ, ਉਹ ਏਦਾਂ ਦਾ ਨਹੀਂ ਹੈਗਾ, ਕੱਚਾ ਨਹੀਂ ਸੀਗਾ ਮੁੰਡਾ, ਠੀਕ ਸੀਗਾ। ਅੱਗੇ ਟਰੈਲੀ ਟਰੈਕਟਰ ਉਹੀ ਚਲਾਉਂਦਾ ਵਾ।
ਸੰਭਲਿਆ ਨਹੀਂ।
ਉਹ ਨਹੀਂ ਹੈਗਾ ਟਰੈਲੀ ਵੀ ਟਰੈਕਟਰ ਉਹਦੇ ਕੋਲ, ਬਲਾਰੋ ਗੱਡੀ ਆ, ਟਰੈਕਟਰ ਵੀ ਆ, ਸਭ ਕੁਛ ਚੱਲਦਾ।
ਹਾਦਸਾ ਕਿਵੇਂ ਵਾਪਰਿਆ ਇਹ?
ਹਾਂਜੀ?
ਕਿਵੇਂ ਵਾਪਰਿਆ ਹਾਦਸਾ?
ਹਾਦਸਾ ਜੀ ਹੁਣ ਪਾਸ ਕਰ ਰਿਹਾ ਸੀਗਾ ਇਹ ਪਾਸ ਕਰਦਾ ਸੀਗਾ, ਪਾਸ ਕਰਦੇ ਨੂੰ ਹੋ ਗਿਆ ਕੰਮ। ਪਾਸ ਗਿਆ, ਇਹ ਕਹਿੰਦਾ ਮੈਂ ਭਜਾ ਕੇ ਮੋਰ ਕੱਢ ਦਮੌਕ ਦਾ ਪਿਆ ਕਿ ਪਾਸ ਕਰ
ਇਹ ਗੱਲ ਨਹੀਂ ਹੋਈ।
ਜਿਨ੍ਹਾਂ ਦਾ
ਅੱਧੀ ਹੋਇਆ, ਪਾਸ ਹੀ ਹੋਇਆ।
ਨਹੀਂ ਹੋਈ, ਇਹ ਮੈਂ ਕੱਢਦਾ, ਸਾਡਾ ਟਰੈਕਟਰ ਤਾਂ ਆਲਰੇਡੀ ਪਹਿਲਾਂ ਹੀ ਮੋਰੇ ਸੀਗਾ।
ਇਹ ਪਾਸ ਹੋਇਆ, ਉਹ ਪਾਸ ਕਰਨ ਲੱਗਾ।
ਗੱਲ ਨਹੀਂ ਹੋਈ।